ਤੁਹਾਨੂੰ ਪਤਾ ਹੀ ਹੋਣਾ ਵੀ Himachal pardesh ਦੇ ਵਿੱਚ ਨਾ ਹੜ੍ਹ ਆਏ ਹੋਏ ਆ ਬਹੁਤ ਜ਼ਿਆਦਾ। ਜ਼ਿਆਦਾਤਰ ਨੁਕਸਾਨ ਆ ਜਿਹੜਾ ਉਹ ਮੰਡੀ ਅਤੇ ਕਾਂਗੜਾ ਇਲਾਕੇ ਵਿੱਚ ਹੋਇਆ ਅਤੇ ਕਿਹਾ ਜਾ ਰਿਹਾ ਵੀ ਚੁਹੱਤਰ ਤੋਂ ਜ਼ਿਆਦਾ ਮੌਤਾਂ ਹੋ ਗਈਆਂ ਨੇ। ਪਰ ਉਸ ਇਲਾਕੇ ਦੇ ਐਮਪੀ ਚੁਣੇ ਹੋਏ ਸ਼੍ਰੀ ਸ਼੍ਰੀ ਦੇਵੀ ਕੰਗਣਾ ਰਣੌਤ ਜੀ ਜਦੋਂ ਉੱਥੇ ਪਹੁੰਚੇ ਤੇ ਜਦੋਂ ਪੱਤਰਕਾਰ ਨੇ ਪੁੱਛਿਆ ਕਿ ਮੈਡਮ ਇੰਨੀ ਜ਼ਿਆਦਾ ਤਬਾਹੀ ਹੋ ਰਹੀ ਹੈ, ਤੁਸੀਂ ਕੀ ਕਰ ਰਹੇ ਹੋ, ਤਾਂ ਦੇਖੋ ਅੱਗੋਂ ਕੀ ਕੀਤਾ ਮੈਡਮ ਜੀ ਨੇ।
वो मेरे पास कोई कैबिनेट तो है नहीं। आ, मेरे पास मेरे दो भाई हैं जो साथ साथ चले रहते हैं, <laughs> यही मेरा कैबिनेट है। और।
ਦੰਦ ਕੱਢ ਲਏ ਖੱਟੀਆਂ ਪਕੌੜੀਆਂ ਵਰਗੇ। ਇਹਦੀ ਇਸ ਹਰਕਤ ਦੇ ਉੱਤੇ ਨਾ ਜਿੰਨਾ ਜ਼ਿਆਦਾ ਗੁੱਸਾ ਆ ਰਿਹਾ ਉਹਦੇ ਨਾਲੋਂ ਜ਼ਿਆਦਾ ਹਾਸੀ ਆ ਰਹੀ ਆ, ਪਰ ਉਸ ਤੋਂ ਵੀ ਜ਼ਿਆਦਾ ਦੁੱਖ ਹੋ ਰਿਹਾ। ਦੁੱਖ ਹੋ ਰਿਹਾ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ ਇਹਨੂੰ ਚੁਣ ਕੇ ਭੇਜਿਆ। ਤੇ ਮੰਡੀ ਇਲਾਕੇ ਦੇ ਲੋਕ ਹੁਣ ਖੁਦ ਪਛਤਾ ਰਹੇ ਆ ਵੀ ਯਾਰ ਅਸੀਂ ਕਿਹਨੂੰ ਚੁਣ ਕੇ ਭੇਜਤਾ, ਸਾਡੇ ਇੱਥੇ ਲੋਕ ਮਰੀ ਜਾਂਦੇ ਆ ਤੇ ਇਹਨੂੰ ਹਾਸੇ ਸੁੱਝਦੇ ਆ। ਜਦੋਂ ਪੱਤਰਕਾਰ ਨੇ ਪੁੱਛਿਆ ਵੀ ਕੀ ਕਰੋਗੇ ਤਾਂ ਕਹਿੰਦੀ ਮੇਰੇ ਹੱਥ ਵੱਸ ਕੀ ਆ, ਮੈਂ ਤਾਂ ਵੱਧ ਤੋਂ ਵੱਧ ਸੈਂਟਰ ਨੂੰ ਅਪੀਲ ਕਰ ਸਕਦੀ ਆ। ਤੇ ਮੈਡਮ ਜੇ ਤੁਸੀਂ ਕੁਝ ਕਰ ਹੀ ਨਹੀਂ ਸਕਦੇ ਸੀ ਤਾਂ ਫਿਰ ਤੁਸੀਂ ਬਣੇ ਕਿਉਂ?